ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਲੰਬੇ ਸਮੇਂ ਤੋਂ ਲਮਕਦੀ ਆ ਰਹੀ ਬਠਿੰਡਾ ਦੀ ਛਾਉਣੀ ਦੇ ਨਾਲ ਰਿੰਗ ਰੋਡ ਹੁਣ ਲੋਕਾਂ ਦੇ ਲਈ ਖੋਲ੍ਹ ਦਿੱਤੀ ਗਈ ਹੈ। ਇਹ ਜਿਹੜਾ ਅੰਡਰ ਬ੍ਰਿਜ ਸੀਗਾ, ਉਹ ਆਪਣਾ ਚਾਲੂ ਕਰ ਦਿੱਤਾ ਗਿਆ, ਜਿਸ ਦੇ ਨਾਲ ਸ਼ਹਿਰ ਦੇ ਅੰਦਰ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀਗੀ, ਉਸ ਤੋਂ ਹੁਣ ਲੋਕਾਂ ਨੂੰ ਨਿਜਾਤ ਮਿਲੇਗੀ। ਅਗਰ ਤੁਸੀਂ ਫਰੀਦਕੋਟ ਤੋਂ ਜਾਂ ਮੁਕਤਸਰ ਤੋਂ ਆਪਣਾ ਮਾਨਸਾ ਜਾਣਾ ਤਾਂ ਫਿਰ ਤੁਹਾਨੂੰ ਸ਼ਹਿਰ ਦੇ ਅੰਦਰ ਵੜਨ ਦੀ ਲੋੜ ਨਹੀਂ ਹੈ। ਤੁਸੀਂ ਸਿਰਫ ਥਾਣਾ ਕੈਂਟ ਕੋਲੇ ਆਓਗੇ, ਥਾਣਾ ਕੈਂਟ ਦੇ ਨਾਲ ਨਾਲ ਜਿਹੜੀ ਆਪਣਾ ਕੈਂਟ ਦੇ ਨਾਲ ਨਾਲ ਛਾਉਣੀ ਦੇ ਨਾਲ ਤੁਸੀਂ ਆ ਕੇ ਤੁਸੀਂ ਸਿੱਧਾ ITI ਪੁਲ ਦੇ ਵਿੱਚ ਆ ਜਾਓਗੇ ਅਤੇ ਉੱਥੋਂ ਤੁਸੀਂ ਮਾਨਸਾ ਤੇ ਡੱਬਵਾਲੀ ਸਾਈਡ ਜਾ ਸਕਦੇ ਹੋ। ਇਸ ਦੇ ਨਾਲ ਜਿੱਥੇ ਸ਼ਹਿਰ ਦੇ ਅੰਦਰ ਟ੍ਰੈਫਿਕ ਦੀ ਸਮੱਸਿਆ ਨੂੰ ਵੱਡੀ ਨਿਜਾਤ ਮਿਲੇਗੀ, ਉੱਥੇ ਹੁਣ ਸ਼ਹਿਰ ਵਾਸੀ ਇਸ ਨੂੰ ਲੈ ਕੇ ਕਾਫੀ ਖੁਸ਼ ਹਨ, ਕਿਉਂਕਿ ਸ਼ਹਿਰ ਦੇ ਅੰਦਰ ਜਿਹੜੇ ਵੱਡੇ ਹਾਦਸੇ ਹੁੰਦੇ ਸਨ, ਕਿਉਂਕਿ ਹੈਵੀ ਵਹੀਕਲ ਜਿਹੜੇ ਸ਼ਹਿਰ ਦੇ ਅੰਦਰ ਜਿਹੜੇ ਇਹ ਆਉਂਦੇ ਜਾਂਦੇ ਸਨ, ਉਸ ਤੋਂ ਹੁਣ ਸ਼ਹਿਰ ਵਾਸੀਆਂ ਨੂੰ ਆਪਣਾ ਕਾਫੀ ਨਿਜਾਤ ਮਿਲੇਗੀ ਤੇ ਹੁਣ ਸ਼ਹਿਰ ਦੇ ਅੰਦਰ ਜਿਹੜੀ ਆਪਣਾ ਟ੍ਰੈਫਿਕ ਦੀ ਸਮੱਸਿਆ ਉਹ ਵੀ ਹੱਲ ਹੋ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਲੋਕ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਇਹ ਅੱਜ ਅੰਡਰ ਬ੍ਰਿਜ?
ਮੇਰਾ ਨਾਮ ਮਹਿੰਦਰ ਚਲਾਨਾ ਹੈ। ਮੇਰਾ ਇੱਥੇ ਨਜ਼ਦੀਕ ਹੀ ਆਫਿਸ ਹੈਗਾ ਹੈ ਔਰ ਬੜੀ ਦੇਰ ਤੋਂ ਉਡੀਕ ਸੀ ਸਾਨੂੰ ਇਸ ਫਲਾਈਓਵਰ ਅੰਡਰਪਾਸਿੰਗ ਦੀ, ਤਾਂ ਅੱਜ ਗਵਰਨਮੈਂਟ ਤੇ ਇੱਥੋਂ ਦੇ ਅਫਸਰਾਂ ਦੀ ਵਜ੍ਹਾ ਕਰਕੇ ਬਹੁਤ ਵਧੀਆ ਟਾਈਮ ਨਾਲ ਇਹ ਸਟਾਰਟ ਹੋ ਗਿਆ, ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸੁਵਿਧਾ ਹੋ ਗਈ ਹੈ।
ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਵੀ ਸਮੱਸਿਆ ਸੀ ਟ੍ਰੈਫਿਕ ਦੀ ਤੇ ਹੁਣ ਇਹਦੇ ਨਾਲ ਕਿੰਨੀ ਕੁ ਨਿਜਾਤ ਮਿਲੀ ਸ਼ਹਿਰ ਨੂੰ?
ਬੜੀ ਬੜੀ ਲੋਕਾਂ ਦੀ ਵੇਟ ਸੀ ਪੂਰੇ ਸ਼ਹਿਰ ਵਾਸੀ ਤੇ ਜਿਹੜੇ ਦੂਸਰੇ ਸ਼ਹਿਰਾਂ ਤੋਂ ਲੋਕ ਆਉਂਦੇ ਸੀ, ਉਹਨਾਂ ਨੂੰ ਪਰੇਸ਼ਾਨੀ ਜ਼ਿਆਦਾ ਹੁੰਦੀ ਸੀ ਬਲਕਿ। ਤਾਂ ਹੁਣ ਸਭ ਲਈ ਬੜਾ ਈਜ਼ੀ ਹੋ ਗਿਆ ਨਿਕਲਣਾ ਬਾਈਪਾਸ ਤੋਂ, ਟਾਈਮ ਵੀ ਬਚ ਰਿਹਾ, ਫਿਊਲ ਵੀ ਬਚ ਰਿਹਾ, ਹਰ ਚੀਜ਼ ਦੀ ਸੁਵਿਧਾ ਹੋ ਗਈ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਮੇਰੀ ਇੱਥੇ ਦੁਕਾਨ ਹੈ। ਅਸੀਂ ਲੰਘ ਰਹੇ ਸੀ, ਕਾਫੀ ਮੰਨ ਲਓ ਜੋ ਉਪਰਾਲਾ ਕੀਤਾ ਸਰਕਾਰ ਨੇ, ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਸ਼ਹਿਰ 'ਚ ਜਿੰਨੀ ਹੈਵੀ ਟ੍ਰੈਫਿਕ, ਜਿਵੇਂ ਫੌਜ ਦੀਆਂ ਗੱਡੀਆਂ ਜਾਂਦੀਆਂ, ਜਿਵੇਂ ਰਿਫਾਈਨਰੀ ਦੀ ਗੱਡੀ ਚੰਡੀਗੜ੍ਹ ਵਾਇਆ ਜਾਣਾ ਸੀ, ਅੰਮ੍ਰਿਤਸਰ ਜਾਣਾ ਸੀ, ਉਹ ਹੁਣ ਸ਼ਹਿਰ ਤੋਂ ਬਾਹਰ ਦੀ ਬਾਹਰ ਜਾਣਗੇ। ਇਹ ਚੀਜ਼ ਨਾਲ ਬਹੁਤ ਸੁਵਿਧਾ ਮਿਲੂਗੀ।
ਕਿਹੜੀ ਕਿਹੜੀ ਰੋਡ ਨੂੰ ਜੇ ਆਪਾਂ ਕੇ ਚੰਡੀਗੜ੍ਹ ਤੋਂ ਇੱਧਰ ਜਾਂ ਡੱਬਵਾਲੀ ਜਾਣਾ ਜਾਂ ਮਾਨਸਾ ਜਾਣਾ ਕਿਤੇ?
ਡੱਬਵਾਲੀ, ਮਾਨਸਾ, ਰਿਫਾਈਨਰੀ ਦੀਆਂ ਗੱਡੀਆਂ ਹੋਈਆਂ, ਜਿਵੇਂ ਮਲੋਟ ਰੋਡ ਹੋ ਗਈ, ਬਾਦਰ ਰੋਡ ਹੋ ਗਈ, ਇਧਰੋਂ ਚੰਡੀਗੜ੍ਹ ਹੋ ਗਿਆ, ਅੰਮ੍ਰਿਤਸਰ ਨੂੰ ਜਾਣਾ ਹੈ, ਬਰਨਾਲਾ ਸਾਈਡ ਜਾਣਾ, ਸਾਰਾ ਲੋਕਾਂ ਨੂੰ ਵੀ ਬਾਹਰ ਦੀ ਬਾਹਰ ਸੁਵਿਧਾ ਮਿਲੀ ਹੈ ਇਹ ਚੀਜ਼ ਦੀ।
ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਸੀ ਟ੍ਰੈਫਿਕ ਦੀ, ਉਸ ਨੂੰ ਕਿੰਨਾ ਕੁ ਹੱਲ ਹੋ ਗਿਆ ਇਹਦੇ ਨਾਲ?
ਬਹੁਤ ਬਹੁਤ ਹੀ ਜ਼ਿਆਦਾ ਹੱਲ ਹੋ ਜਾਣਾ ਜੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗੂ ਇਹ ਚੀਜ਼ ਦਾ ਵੀ ਇਹਦਾ ਕੀ ਰਿਜ਼ਲਟ ਮਿਲਦਾ ਹੈ। ਇਹ ਬਹੁਤ ਪੁਰਾਣੀ ਮੰਗ ਸੀ, ਬਹੁਤ ਟਾਈਮ ਬਾਅਦ ਪੂਰੀ ਹੋਈ ਹੈ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਅੱਜ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਗਿੱਲ ਹੈ, ਇਹ ਮਿਸਿਜ਼ ਸੁਖਪ੍ਰੀਤ ਗਿੱਲ, ਅਸੀਂ ਸਿੰਗਰ ਹਾਂ ਜੀ। ਤੇ ਅੱਜ ਅਸੀਂ ਇੱਧਰ ਮਤੀ ਦਾਸ ਤੋਂ ਚੱਲੇ ਸੀ ਇੱਧਰ ਬਰਨਾਲਾ ਰੋਡ ਤੇ, ਅੰਡਰਗਰਾਉਂਡ ਪੁਲ ਚਾਲੂ ਹੋ ਗਿਆ ਜੀ, ਬੜੀ ਖੁਸ਼ੀ ਦੀ ਗੱਲ ਹੈ ਜੀ। ਜਿਹੜੇ ਵੀ ਆਉਣ ਜਾਣ ਵਾਲੇ ਆ, ਉਹਨਾਂ ਨੂੰ ਬਹੁਤ ਰਾਹਤ ਮਿਲੀ ਹੈ ਜੀ। ਅੱਜ ਪੁਲ ਚਾਲੂ ਹੋ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਨ੍ਹਾਂ ਨੇ ਇਹ ਪੁਲ ਬਣਾਇਆ ਜੀ।
ਵਹੀਕਲ ਦੀ ਗੱਲ ਕਰੀਏ, ਹੈਵੀ ਵਹੀਕਲ ਜ਼ਿਆਦਾ ਬਾਜ਼ਾਰ ਦੇ ਵਿੱਚ ਜਾਂਦੇ ਸੀਗੇ।
ਹਾਂਜੀ, ਜੋ ਹੈਵੀ ਵਹੀਕਲ ਬਾਜ਼ਾਰ ਵਿੱਚ ਦੀ ਸਾਰੇ ਜਾਂਦੇ ਸੀ, ਹੁਣ ਇੱਧਰ ਦੀ ਲੰਘਿਆ ਕਰਨਗੇ। ਟ੍ਰੈਫਿਕ ਬਹੁਤ ਹੋ ਗਿਆ ਸੀ ਕਿਉਂਕਿ ਵਹੀਕਲ ਬਹੁਤ ਹੋ ਚੁੱਕੇ ਆ, ਟ੍ਰੈਫਿਕ ਬਹੁਤ ਸੀ ਆ, ਹੁਣ ਥੋੜੀ ਜਿਹੀ ਰਾਹਤ ਮਿਲੂਗੀ। ਜਿਹੜੇ ਹੈਵੀ ਵਹੀਕਲ ਇੱਧਰ ਦੀ ਜਾਇਆ ਕਰਨਗੇ। ਬਾਈਪਾਸ ਬਠਿੰਡੇ ਦੀ ਬਹੁਤ ਖੂਬਸੂਰਤੀ ਇੱਕ ਹੋ ਗਈ ਆ, ਚਾਰ ਚੁਫੇਰੇ ਸਾਰੇ ਬਾਈਪਾਸ ਬਣ ਗਏ ਜੀ ਤੇ ਬਹੁਤ ਵਧੀਆ ਲੱਗਿਆ ਜੀ। ਅੱਜ ਅਸੀਂ ਇੱਧਰ ਦੀ ਲੰਘੇ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਬਾਈ ਜੀ ਜੋ ਸਾਨੂੰ ਕੈਮਰੇ 'ਚ ਕੈਦ ਕਰ ਰਹੇ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਇੱਕ ਰਿੰਗ ਰੋਡ ਜਿਹੜੀ ਹੈ ਉਹ ਲੰਬੇ ਸਮੇਂ ਤੋਂ ਬੰਦ ਪਈ, ਚਾਲੂ ਕੀਤੀ ਤੁਹਾਡੇ ਵੱਲੋਂ?
ਦੇਖੀਏ, ਇਹ ਜਿਹੜੀ ਰਿੰਗ ਰੋਡ ਦਾ ਪ੍ਰੋਜੈਕਟ ਹੈ, ਮੈਨੂੰ ਲੱਗਦਾ ਕਿ ਹੁਣ ਆਲਮੋਸਟ ਦੋ ਤੋਂ ਵੱਧ ਦਹਾਕੇ ਹੋ ਗਏ ਜਦੋਂ ਇਹ ਪਹਿਲਾਂ ਜਿਹੜਾ ਆਪਾਂ ਪਲਾਨ ਕੀਤਾ ਹੋਇਆ ਸੀ, ਤੇ ਉਸ ਤੋਂ ਬਾਅਦ ਫਿਰ 3 ਸਾਲ ਪਹਿਲਾਂ ਵੀ ਜਿਹੜਾ ਹੈਗਾ ਇਹਦਾ ਕੁਝ ਏਰੀਆ ਬਣ ਗਿਆ ਸੀਗਾ, ਬਾਕੀ ਸਾਰਾ ਪੈਂਡਿੰਗ ਰਹਿ ਗਿਆ। ਤੇ ਜਦੋਂ ਮੈਂ ਜੁਆਇਨ ਕੀਤਾ ਸੀ ਤੇ ਉਸ ਵੇਲੇ ਵੀ ਮਾਨਯੋਗ ਸੀਐਮ ਸਾਹਿਬ ਨੇ ਵੀ ਹਦਾਇਤ ਕੀਤੀ ਸੀ ਕਿ ਇਹ ਪ੍ਰੋਜੈਕਟ ਜਿਹੜਾ ਹੈਗਾ ਕੰਪਲੀਟ ਕਰਨਾ ਚਾਹੀਦਾ, ਤਾਂ ਲੋਕਲ ਜਿਹੜੇ ਆਪਣੇ ਐਮਐਲਏ ਸਾਹਿਬ ਨੇ ਉਹ ਵੀ ਮੇਰੇ ਕੋਲ ਆ ਕੇ ਗਏ ਸੀਗੇ ਕਿ ਇਹ ਸ਼ਹਿਰ ਵਾਸੀਆਂ ਦੀ ਮੰਗ ਹੈਗੀ ਹੈ ਕਿ ਇਹ ਪ੍ਰੋਜੈਕਟ ਨੂੰ ਕੰਪਲੀਟ ਕੀਤਾ ਜਾਵੇ। ਤੇ ਫਿਰ ਆਪਾਂ ਇਹਦੇ ਵਿੱਚ ਲੈਂਡ ਐਕੁਜੀਸ਼ਨ ਵੀ ਇਨਵੋਲਵ ਸੀਗੀ, ਕੁਝ ਜ਼ਮੀਨ ਜਿਹੜੀ ਹੈਗੀ ਹੈ ਉਹ ਐਕਵਾਇਰ ਵੀ ਕਰਨੀ ਸੀ, ਇਹਦਾ ਸੋਸ਼ਲ ਇੰਪੈਕਟ ਅਸੈਸਮੈਂਟ ਵੀ ਕਰਾਉਣਾ ਸੀ, ਤੇ ਸਾਲ ਇੱਕ ਜਿਹੜਾ ਹੈਗਾ ਉਹ ਪ੍ਰੋਸੈਸ ਲੈਂਡ ਐਕੁਜੀਸ਼ਨ ਵਿੱਚ ਨਿਕਲ ਗਿਆ। ਤੇ ਬਾਕੀ ਜਿਹੜਾ ਪ੍ਰੋਜੈਕਟ ਹੈ ਉਹਦਾ ਕੰਟਰੈਕਟ, ਟੈਂਡਰ ਵਗੈਰਾ ਸਾਰਾ ਦੁਬਾਰਾ ਤੋਂ ਕਰਨਾ ਪਿਆ। ਤੇ ਉਸ ਤੋਂ ਬਾਅਦ ਰੇਲਵੇਜ਼ ਦਾ ਵੀ ਇੱਕ ਅੰਡਰ ਬ੍ਰਿਜ ਹੈਗਾ, ਉਹਦੀ ਅੰਡਰਪਾਸ ਸੀਗਾ, ਉਹਦੀ ਵੀ ਕੰਮ ਜਿਹੜਾ ਕਾਫੀ ਸਮੇਂ ਉਹਦੇ ਵਿੱਚ ਵੀ ਲੱਗ ਗਿਆ। ਪਰ ਆਪਾਂ ਕੋਸ਼ਿਸ਼ ਇਹੀ ਸੀਗੀ ਕਿ ਇਹਨੂੰ ਇਸ ਵਾਰ ਜਿਹੜਾ ਹੈਗਾ ਦਸੰਬਰ ਤੋਂ ਪਹਿਲਾਂ ਆਪਾਂ ਕੰਪਲੀਟ ਕਰ ਲਈਏ, ਤੇ ਹੁਣ ਆਲਮੋਸਟ ਕੰਪਲੀਟ ਹੋ ਚੁੱਕਿਆ ਹੈ। ਟ੍ਰੈਫਿਕ ਜਿਹੜਾ ਹੈਗਾ ਉਹ ਥਰੂ ਜਾ ਰਿਹਾ ਹੈ, ਪਰ ਹਾਲੇ ਵੀ ਕੁਝ ਸਟ੍ਰੈਚ ਜਿਹੜੇ ਆਪਣੇ ਹੈਗੇ ਆ ਉਹਨਾਂ ਨੂੰ ਬੇਸਿਕਲੀ ਹੁਣ ਸਾਂਭਣ ਦੀ ਲੋੜ ਹੈਗੀ ਹੈ। ਜਿਹੜਾ ਸੈਂਟਰਲ ਵਰਜ ਹੈ ਉੱਥੇ ਥੋੜਾ ਜਿਹਾ ਇੰਪਰੂਵਮੈਂਟ ਦੀ, ਸਾਫ ਸਫਾਈ ਦੀ, ਕੁਝ ਇੱਕ ਥਾਵਾਂ ਤੇ ਜਿਹੜਾ ਹੈਗਾ ਜਿੱਥੇ ਪਹਿਲੇ ਇੱਕ ਇਨਕਰੋਚਮੈਂਟ ਸੀਗੀ, ਇੱਕ ਮੰਦਰ ਵੀ ਸੀਗਾ ਉੱਥੇ, ਉਹਨੂੰ ਵੀ ਜਿਹੜਾ ਹੈਗਾ ਉਹਦੀ ਥਾਂ ਹਾਲੇ ਉਹਦੀ ਮੈਕਡਮਾਈਜੇਸ਼ਨ ਪੈਂਡਿੰਗ ਹੈਗੀ ਹੈ। ਇਹ ਵੀ ਹਫਤੇ ਇੱਕ ਵਿੱਚ ਕੰਪਲੀਟ ਹੋ ਜਾਵੇਗਾ। ਤੇ ਉਸ ਤੋਂ ਬਾਅਦ ਆਪਾਂ ਬੇਨਤੀ ਕਰਾਂਗੇ ਮਾਨਯੋਗ ਸੀਐਮ ਸਾਹਿਬ ਨੂੰ ਕਿ ਉਹ ਇੱਕ ਵਾਰ ਆ ਕੇ ਇਹਨੂੰ ਜਿਹੜਾ ਹੈਗਾ ਚਾਲੂ ਕਰ ਦੇਣ, ਇੱਕ ਵਾਰ ਇਨੌਗਰੇਟ ਕਰ ਦੇਣ। ਤੇ ਸ਼ਹਿਰ ਵਾਸੀਆਂ ਦੀ ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਕਿਉਂਕਿ ਬਹੁਤ ਸਾਰਾ ਟ੍ਰੈਫਿਕ ਜਿਹੜਾ ਹੈਗਾ ਜਿਹੜਾ ਸ਼ਹਿਰ ਵਿਚਲੇ ਜਾਂਦਾ ਸੀ, ਹੁਣ ਡਾਇਰੈਕਟਲੀ ਭਾਵੇਂ ਉਹ ਜਿਹਨੇ ਡੱਬਵਾਲੀ ਰੋਡ ਯੂਜ਼ ਕਰਨੀ ਹੋਵੇ, ਭਾਵੇਂ ਮਾਨਸਾ ਜਾਣਾ ਹੋਵੇ, ਤਾਂ ਉਹ ਸ਼ਹਿਰ ਦੇ ਵਿੱਚ ਨਾ ਆ ਕੇ ਬਾਹਰੋਂ ਹੀ ਜਿਹੜਾ ਹੈਗਾ ਉਹ ਨਿਕਲ ਜਾਏ, ਤਾਂ ਸ਼ਹਿਰ ਵਿੱਚ ਕੰਜੈਸ਼ਨ ਤੇ ਵੀ ਕਾਫੀ ਜਿਹੜਾ ਹੈਗਾ ਅਸਰ ਪਏਗਾ।
ਜੇ ਆਪਾਂ ਗੱਲ ਕਰੀਏ, ਮਤੀ ਦਾਸ ਨਗਰ ਕੋਲੇ ਕਾਫੀ ਸਮੱਸਿਆ ਹੋਏਗੀ ਇਸ ਨੂੰ ਲੈ ਕੇ, ਆਪਾਂ ਉੱਥੇ ਵੀ ਕੁਛ ਨਾ ਕੋਈ ਬਣਾ ਰੱਖੀ।
ਦੇਖੀਏ, ਮਤੀ ਦਾਸ ਨਗਰ ਇਹ ਜਿਹੜਾ ਰਿੰਗ ਰੋਡ ਹੈ, ਰਿੰਗ ਰੋਡ 1 ਜਿਹਨੂੰ ਆਪਾਂ ਕਹਿ ਰਹੇ ਹਾਂ, ਇਹਦੇ ਵਿੱਚ ਐਕਚੁਅਲ ਜਿਹੜਾ ਰਿੰਗ ਰੋਡ ਜਾਣਾ ਸੀਗਾ ਉਹ ਸਿੱਧੇ ਜਾ ਕੇ ਅੱਗੇ ਜਿਹੜਾ ਤੁਹਾਡਾ ਮਾਨਸਾ ਰੋਡ ਦਾ ਅੰਡਰ ਬ੍ਰਿਜ ਆਪਣਾ ਜਿਹੜਾ ਅੰਡਰਪਾਸ ਬਣਿਆ ਹੋਇਆ ਹੈ, ਉਹਦੇ ਨਾਲ ਉੱਥੇ ਜੁੜਦਾ ਸੀ, ਪਰ ਉਹ ਸਟ੍ਰੈਚ ਹਾਲੇ ਤੱਕ ਜਿਹੜਾ ਹੈਗਾ ਉਹ ਕੰਪਲੀਟ ਨਹੀਂ ਹੋਇਆ। ਮੈਂ ਕੱਲ ਵਿਜ਼ਿਟ ਵੀ ਕੀਤਾ ਹੈ ਤੇ ਹਾਲ ਦੀ ਘੜੀ ਜਿਹੜਾ ਹੈਗਾ ਇਹ ਵਾਲਾ ਜਿਹੜਾ ਰਸਤਾ ਹੈ ਇਹ ਯੂਜ਼ ਹੋਏਗਾ, ਪਰ ਬਾਅਦ ਵਿੱਚ ਆਪਾਂ ਜਿਹੜਾ ਹੈਗਾ ਉਹ ਮੇਨ ਵਾਲਾ, ਜਿੱਥੇ ਅੱਗੇ ਅੰਡਰਪਾਸ ਤੱਕ ਜਾਣਾ ਹੈ, ਉਹ ਵਾਲਾ ਵੀ ਰੂਟ ਜਿਹੜਾ ਹੈਗਾ ਉਹ ਥਰੂ ਕਰ ਦਾਂਗੇ। ਉਹਦੇ ਵਾਸਤੇ ਜਿਹੜੀ ਹੈਗੀ ਹੈ ਆਪਣੀ ਮੀਟਿੰਗਸ ਚੱਲ ਰਹੀਆਂ ਨੇ, ਤਾਂ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹ ਪ੍ਰੋਜੈਕਟ ਵੀ ਜਲਦੀ ਪਾਸ ਹੋ ਜਾਏ।
ਹੋਰ ਵੀ ਕੋਈ ਰਿੰਗ ਰੋਡ ਸ਼ਹਿਰ ਵਾਸਤੇ ਕੀਤੀ ਜਾ ਰਹੀ ਹੈ?
ਦੇਖੀਏ, ਆਪਣੀ ਕੋਸ਼ਿਸ਼ ਇਹ ਹੈਗੀ ਹੈ ਕਿ ਬਠਿੰਡਾ ਸ਼ਹਿਰ ਵਿੱਚ ਹੁਣ ਤੁਸੀਂ ਵੇਖ ਰਹੇ ਹੋ ਕਿ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਵੀ ਬਣ ਰਿਹਾ ਹੈ, ਫਿਰ ਆਪਣਾ ਗੋਨਿਆਣਾ ਰੋਡ ਵੀ ਨੈਸ਼ਨਲ ਹਾਈਵੇ ਹੈ, ਮਲੋਟ ਰੋਡ ਵੀ ਨੈਸ਼ਨਲ ਹਾਈਵੇ ਹੈ ਤੇ ਡੱਬਵਾਲੀ ਰੋਡ ਜਿਹੜੀ ਹੈਗੀ ਹੈ ਉਹ ਵੀ ਨੈਸ਼ਨਲ ਹਾਈਵੇ ਦੇ ਕੋਲ ਹੈ। ਤੇ ਕਈ ਸਾਰੀ ਜਿਹੜੀ ਨੈਸ਼ਨਲ ਹਾਈਵੇਜ਼ ਹੈਗੀ ਆ, ਚਾਰ ਪੰਜ ਨੈਸ਼ਨਲ ਹਾਈਵੇਜ਼ ਹੁਣ ਸ਼ਹਿਰ ਦੇ ਵੱਲ ਆ ਰਹੀਆਂ ਨੇ, ਪਰ ਇਹਨਾਂ ਦੇ ਆਪਸ ਵਿੱਚ ਲਿੰਕ ਡਾਇਰੈਕਟ ਨਹੀਂ ਹੈ, ਜਿਹੜੇ ਵੀ ਹੈਗੇ ਆ ਉਹ ਸਾਰੇ ਸ਼ਹਿਰ ਦੇ ਥਰੂ ਹੀ ਜਾ ਰਹੇ ਆ। ਤੇ ਇਸ ਲਈ ਲੋੜ ਹੈਗੀ ਹੈ ਕਿ ਇਹਨਾਂ ਨੈਸ਼ਨਲ ਹਾਈਵੇਜ਼ ਨੂੰ ਆਪਾਂ ਰਿੰਗ ਰੋਡ ਦੇ ਥਰੂ ਕਨੈਕਟ ਕਰੀਏ। ਉਹਦੇ ਵਾਸਤੇ ਆਪਾਂ ਹਾਲ ਦੀ ਘੜੀ ਇਨੀਸ਼ੀਅਲ ਪਲੈਨਿੰਗ ਵਿੱਚ ਹੈਗਾ ਕਿ ਕਿਵੇਂ ਇਹਨੂੰ ਕੀਤਾ ਜਾ ਸਕਦਾ ਹੈ ਕਿ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਹੋਰ ਆਪਾਂ ਸਹੂਲਤ ਦੇ ਸਕੀਏ। ਉਹਦੇ ਵਾਸਤੇ ਮੁੱਢਲੀ ਚਰਚਾ ਜਿਹੜੀ ਹੈਗੀ ਹੈ ਉਹ ਸ਼ੁਰੂ ਹੋਈ ਹੈ। ਤੇ ਮੈਂ ਉਮੀਦ ਕਰਦਾ ਕਿ ਫਿਊਚਰ ਵਿੱਚ ਜਿਹੜਾ ਹੈਗਾ ਇਹ ਜ਼ਰੂਰ ਸਫਲ ਹੋਵੇਗਾ। Thank you.